ਅੱਜ ਹੀ ਸੱਥ ਪਿੰਡ ਦਿਆਲਪੁਰ ਵਿਖੇ। ਗੱਲਬਾਤ ਸੁਣਾਓ ਸਾਨੂੰ ਕੋਈ।
ਜਿਹੜਾ ਬੱਚੇ ਆ ਉਹ ਆਪਣੇ ਮੋਬਾਈਲ ਲੈ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ।
ਰੀਲਾਂ ਰੂਲਾਂ ਹੀ ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਹੋ ਤੁਸੀਂ, ਫਿਰ ਭੇਜ ਦਿੰਦੇ ਆਪਦੇ ਸਾਥੀਆਂ ਨੂੰ?
ਉਹਨੂੰ ਪਹਿਲੋਂ ਪੁੱਛਣਾ ਵੀ ਆ ਤੂੰ ਕੰਮ ਸਹੀ ਕੀਤਾ ਕਿ ਗਲਤ ਕੀਤਾ।
ਕੋਈ ਯਾਦ ਹੀ ਦੱਸੋ ਸਾਨੂੰ।
ਪਿੰਡ ਦੀ ਯਾਦ ਹੁਣ ਸਿਆਣਿਆਂ ਨੂੰ ਪਤਾ ਜੀ।
ਬਜ਼ੁਰਗਾਂ ਨੇ ਕੁੱਟੇ ਹੋਣਾ ਤੁਹਾਡੇ ਨੇ।
70 ਸਾਲ ਦੀ ਉਮਰ ਹੋ ਗਈ, ਯਾਦ ਹੁਣ ਸਾਨੂੰ ਕਿੱਥੇ ਰਹਿੰਦੀ।
ਹੁਣ 70 ਸਾਲ ਦੀ ਉਮਰ ਹੋ ਗਈ, ਹਜੇ ਕਹਿੰਦੇ ਮੈਂ ਸਿਆਣਾ।
ਮਾਸਕਟ ਵੀ ਜਾ ਆਇਆ, ਦੁਬਈ ਵੀ ਜਾ ਆਇਆ, ਇੰਗਲੈਂਡ ਵੀ ਜਾ ਆਇਆ ਤੇ ਉੱਥੇ ਜਾ ਕੇ ਸ਼ਰਾਰਤਾਂ ਹੀ ਕੀਤੀਆਂ ਹੋਣੀਆਂ।
ਪਹਿਲਾਂ ਤਾਂ ਫੋਨ ਫੋਨ ਹੁੰਦੇ ਨਹੀਂ ਸੀ।
ਸੱਥ ਬੈਠੀ ਆ।
ਜੀ ਜੀ।
ਗੱਪਾਂ ਸ਼ੱਪਾਂ ਮਾਰ ਲੈਂਦੀਆਂ।
ਸਾਡੇ ਇੱਕ ਡਾਕਟਰ ਹੁੰਦਾ ਸੀਗਾ, ਉੱਥੋਂ ਨਾਲ ਫੋਨ ਕਰਨਾ, ਉਹਨਾਂ ਨੇ ਘਰ ਘਰ ਸੁਨੇਹਾ ਪਹੁੰਚਾਉਣਾ, ਉਹਨੇ ਬੜੀ ਇੱਕ ਮਿਹਨਤ ਸੀ।
ਕੰਨਾਂ 'ਚ ਬਾਈ ਮੁੰਦਰਾਂ ਪਾਈਆਂ ਨੇ।
ਤੇ ਮੈਂ ਤੇ ਹੁਣ ਸ਼ੌਂਕ ਨੂੰ ਪਾਈਆਂ ਹੋਈਆਂ, ਬਾਬੇ ਹੁਣਾਂ ਨੂੰ ਪਤਾ ਨਹੀਂ ਉਸ ਵੇਲੇ ਕਿਉਂ ਪਾਈਆਂ ਸੀਗੀਆਂ।
ਦੁਕਾਨਦਾਰ ਇੰਨੇ ਮਿੱਠੇ ਬੋਲਦੇ ਕਿਵੇਂ ਹੁੰਦੇ?
ਇਹ
ਕਹਿੰਦੇ ਸੀ ਮਾਤਾ ਜੀ ਕਹਿ ਰਹੇ ਨੇ।
ਭੈਣ ਜੀ ਕਹਿ ਰਹੇ।
ਮੈਂ ਵੱਡੀ ਭੈਣ ਕਹਿ ਰਿਹਾ। ਇਹਦੇ ਵੀ ਇਤਰਾਜ਼, ਮੈਂ ਛੋਟੀ ਭੈਣ ਕਹਿ ਦਿੰਦਾ, ਪਰ ਹੈ ਨਹੀਂ ਗੇ।
ਦੱਸੋ ਤਾਂ ਸਹੀ ਕਿਹੜੀ ਪਾਉ? ਜੇ ਮੈਨੂੰ ਦੱਸਣੀ ਫਿਰ ਮੈਂ ਪਾ ਦਿੰਨੀ ਆ।
ਵਾਲਿਆ ਗੱਡਾ ਹੌਲੀ ਹੌਲੀ ਤੋਰ, ਲੱਗਣਾ ਦੀਆਂ ਬਾਲੀਆਂ ਮੇਰੇ ਦਿਲ ਨੂੰ ਪੈਂਦੇ ਹੋਲ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ ਮੇਰਾ।